ਪੌਣ ਮਤਲਬ ਜਿਹੜਾ ਪਾਣੀ ਵੱਧ ਗਿਆ ਬਹੁਤ ਉਹਦੇ ਦੇ ਨਾਲ ਲੱਗੜਾਂ ਜਿਹੜਾ ਖਤਰਨਾਕ ਕੰਮ ਹੈ ਇੱਦਾਂ ਅੱਗੇ ਮਤਲਬ ਜਿਹੜੀਆਂ ਬੀਐਸਆਰ ਦੀਆਂ ਚੌਕੀਆਂ ਅੱਗੇ ਰੁੜ ਗਈਆਂ ਇਦਾਂ ਹੀ ਹਾਂ ਇੱਕ ਤਰਾਫ ਫੁੱਟ ਤਾਂ ਕਹਿੰਦੇ ਉਹ ਜੀ ਜੀ ਸਾਰੇ ਹੀ ਸਾਰੇ ਟਿਕ ਹੋਇਆ ਹੈ ਹਾਂ ਤੇ ਕਿ ਐਸਨਾਉ ਇਹ ਦੇ ਸੇਮ ਜਿਹੇ ਨਸੂਬੀ ਰੋਡ ਆਪਾਂ ਇਸੇ ਦਾ ਉੱਪਰ ਹੈ ਹਾਂ ਆਪਾਂ ਚ ਕੋਈ ਇੰਗੇ ਪੁਆਇੰਟ ਆਪਾਂ ਚ ਟੈਕ ਕਰ ਲਾਂਗੇ ਬਟ ਐਕੋ ਰਿਐਕਸ਼ਨ ਟਾਈਮ ਕੀ ਹੋਏਗਾ ਸਰ ਸਰ ਜੱਟ ਬੋਲੇਗਾ ਆਹ ਤੁਸੀਂ ਕੋਰਾ ਆਪਣਾ ਕੰਮ ਕਰ ਰਿਹਾ ਹੋ ਹੈ ਨਾ ਇਹ ਕਰਨ ਹੈ ਗਾ ਪਿਛਲੇ ਹਿੰਕੀ ਨਹੀਂ ਹੋ ਰਹੀ ਹੈ ਇਹ ਜੋ ਆਪਣੇ ਵੱਸ ਤੋਂ ਕਰਿਆ ਮਤੇ ਇਹ ਫੀਚਰ ਵਸੇ ਨਹੀਂ ਟੈਕਨਕਲੀ ਦਿੱਤੀ ਹੋ ਕੇ ਸਾਰੇ ਲੋਕੇ ਸਾਰੇ ਕੋਈ ਕੰਮ ਨਹੀਂ ਕਰੀ ਸਾਰੇ ਕਰੇਗਾ ਵੀ ਉਹ ਤੁਹਾਨੂੰ ਦੱਸਿਆ 7:30 ਇਹਨੂੰ ਆਪਾਂ ਕੋਈ ਤੁਹਾਨੂੰ ਕੋਈ ਪੀਸੀਸ ਠੀਕ ਠਾਕ ਹੈ ਕਿਸੇ ਪਾਣੀ ਸੇ ਸੇਫ ਆ ਹਾਂ ਸਰ ਠੀਕ ਠਾਕ ਜਿਆਦਾ ਖਿਆਲ ਰੱਖਣਾ ਥੋੜਾ ਕਿਸਾਨੋ ਕਾ ਵੀ ਆਪਣਾ ਠੀਕ ਹੈ ਨਾ ਪਾਣੀ ਵੱਧਦਾ ਹੈ ਤਾਂ ਆਮੇ ਬਹੁਤ ਪਾਣੀ ਵੱਧ ਗਿਆ ਤੋ ਕਹੀਂ ਰਿਸਕ ਨਹੀਂ ਲੱਗਾ ਨਾ ਕਿਸਾਨੋ ਕੋਈ ਰਿਸਕ ਤੁਹਾਨੂੰ ਕੋਈ ਜਰੂਰਤ ਪੜੇ ਤਾਂ ਹਮ ਆਪਕੇ ਸਾਥ ਹਾਂ ਠੀਕ ਹੈ ਨਾ ਹਮ ਉਸੇ ਦੇ ਕਾਲ ਕਰ ਦਨਾ ਆਪਕੇ ਬਾਸ ਆ ਜਾਏਗਾ ਠੀਕ ਹੈ ਠੀਕ ਹੈ ਬਟ ਆਪਣਾ ਵੀ ਖਿਆਲ ਰੱਖਣਾ ਤੇ ਕਿਸਾਨੋ ਦਾ ਵੀ ਖਿਆਲ ਠੀਕ ਠੀਕ ਹੈ ਨਾ ਹਾਂ ਹਾਂ ਖਿਆਲ ਰੱਖਣਾ ਓਕੇ ਦਾਵੀਦ ਦਰਿਆ ਤੇ ਇਸ ਵੇਲੇ ਅਸੀਂ ਸਾਡੇ ਨਾਲ ਕਬਾਲਪੁਰ ਉੱਪਰ ਇੱਕ ਚੰਡੀਗੜ੍ਹ ਚੌਂਕੀ ਆ ਬੀਐਸਐਫ ਦੀ ਪਿਛਲੀ ਵਾਰ ਜਦੋਂ ਪਾਣੀ ਆਇਆ ਸੀ ਤੇਜ਼ ਦੀ ਵਿੱਚ ਸਾਡੀਆਂ ਬੀਐਸਐਫ ਦੀਆਂ ਕਈ ਚੌਂਕੀਆਂ ਜਿਹੜੀਆਂ ਥੜਗੀਆਂ ਸੀਗੀਆਂ ਇਹ ਵੀ ਬੀਐਸਐਫ ਦੀ ਚੌਂਕੀ ਆ ਉਹ ਦੇਖਣਾ ਇਹ ਕਾਫੀ ਪਾਣੀ ਵਧ ਗਿਆ ਇੱਥੇ ਪਿਛਲੇ ਵੀਕ ਆਹ ਤੇ ਪਾਣੀ ਬਹੁਤ ਪਿੱਛੇ ਸੀਗਾ ਅੱਜ ਪਾਣੀ ਬਿਲਕੁਲ ਨਾਲ ਆ ਕੇ ਲੱਗ ਗਿਆ ਸੋ ਖਤਰਾ ਇੱਥੇ ਮਤਲਬ ਪਾ ਚੌਕ ਸਿਆ ਬੀਐਸਐਫ ਵੀ ਸਾਡਾ ਡਿਪਾਰਟਮੈਂਟ ਵੀ ਸਾਡਾ ਕਾਫੀ ਖਿਆਲ ਜਿਹੜਾ ਰੱਖ ਰਿਹਾ ਪਰ ਇਸ ਵੇਲੇ ਮਤਲਬ ਆਪਾਂ ਖਤਰੇ ਦੇ ਅੰਦਾਜ਼ਾ ਬਾਕੀ ਬਹਿਸ ਵਾਲਾ ਤੋਂ ਨਹੀਂ ਬਹੁਤ ਬਹੁਤ ਚਿੰਤਾ ਦਾ ਮਾਹੌਲ ਆ ਤੇ ਕੁਝ ਵੀ ਹੋ ਸਕਦਾ ਮਤਲਬ ਕਿੰਨਾ ਪਾਣੀ ਆ ਰਿਹਾ ਹੁਣ ਤਾਂ ਕੋਈ ਹੋਰ ਵਾਰ ਪਾਣੀ ਆਉਣ ਦੀ ਸੰਭਾਵਨਾ ਨਹੀਂ ਨਹੀਂ ਪਾਣੀ ਆਊਗਾ ਸ਼ਾਮ ਨੂੰ ਸ਼ਾਇਦ ਥੋੜਾ ਹੋਰ ਵਾਰ ਆਵੇ ਪਰ ਇਸ ਵੇਲੇ 235000 ਕਿਊਬਿਕ ਜਿਹੜਾ ਆ ਰਿਹਾ ਕਿਵੇਂ ਨੇ ਪ੍ਰਬੰਧ ਕੀਤੇਗਾ ਜੀ ਪ੍ਰਬੰਧ ਤੇ ਸਾਡੇ ਵੇਖੋ ਜੀ ਬਹੁਤ ਵਧੀਆ ਕੀਤੇ ਸਰਕਾਰ ਨੇ ਪ੍ਰਬੰਧਾ ਦੀ ਕੋਈ ਗੱਲ ਨਹੀਂ ਪਰ ਕੁਦਰਤ ਦਾ ਜਿਹੜਾ ਆਪਣਾ ਇੱਕ ਨਿਜਮ ਹੈ ਕੁਦਰਤ ਦੇ ਆਪਣਾ ਇੱਕ ਕੀ ਕਹਿੰਦੇ ਦਾ ਰੰਗ ਹੁੰਦੇ ਆ ਆਪਣੇ ਹਿਸਾਬ ਨਾਲ ਉਹ ਨੁਕਸਾਨ ਕਰ ਦਿੰਦੀ ਆ ਪਰ ਸਰਕਾਰ ਨੇ ਹਰ ਤਰ੍ਹਾਂ ਦਾ ਪ੍ਰਬੰਧ ਜਿਹੜਾ ਉਹ ਕੀਤਾ ਪਿਛਲੀ ਵਾਰ ਆਪਾਂ ਦੇਖਿਆ ਜੀ ਕਿ ਕੱਲੇ ਉਹ ਚ ਪਿਆਜੋ ਪਾਣੀ ਛੱਡਿਆ ਗਿਆ ਸੀ ਇਸ ਵਾਰ ਰਣਜੀਤ ਸਾਗ ਡੈਮ ਚੋਂ ਵੀ ਪਾਣੀ ਛੱਡਿਆ ਗਿਆ ਆ ਇਹ ਹੀ ਸਾਡੇ ਲਿਖਤ ਵਾਲੀ ਗੱਲ ਆ ਵੀ ਡੈਮ ਚ ਵੀ ਪਾਣੀ ਵਧਿਆ ਤੋ ਉੱਥੋਂ ਵੀ ਪਾਣੀ ਛੱਡਿਆ ਗਿਆ ਕਿਉਂਕਿ 1 ਫੁੱਟ ਨੀਵਾ 1 ਮੀਟਰ ਸੋਰੀ ਨੀਵਾ ਆਜੋ ਜਾਣਕਾਰੀਆਂ ਆ ਰਹੀ ਬਲਕਿ ਉੱਥੇ ਵੀ ਖਤਰਨਾਕ ਕੰਮ ਹੈ ਤੇ ਇੱਥੇ ਵੀ ਖਤਰਨਾਕ ਆਮ ਲੋਕਾਂ ਨੂੰ ਪੀ ਲਿਆ ਆਮ ਲੋਕਾਂ ਨੂੰ ਪੀ ਲਿਆ ਕਿ ਪਾਣੀ ਦੇ ਲਾਗੇ ਨਾ ਹੋ ਜਾ ਦਰਿਆ ਦੇ ਲਾਗੇ ਨਹੀਂ ਹੋਣਾ ਬਸ